ਮੈਦਾਨ ਵਿੱਚ ਨੌਜਵਾਨ ਸੁੱਖੇ ਮੱਗੇ ਦੀ ਪੈ ਗਈ ਹੈ, ਦੂਜੇ ਪਾਸੇ shillu ਬੁਲਾਰਾ ਕਰਦਾ ਕੋਸ਼ਿਸ਼, ਐਨ ਲਿਆਊ ਸਵਾਦ ਕਪੂਰਥਲੇ ਦੀ ਧਰਤੀ ਕਿ ਆਇਆ ਤੇ ਗਿਆ ਪ੍ਰੀਤਾ ਲਾਈ ਮਾੜੀ ਟੋਨਾ। ਕਬੱਡੀ ਤੇ ਕਪੂਰਥਲਾ ਚੀਜ਼ਾਂ ਕੋਈ ਦੋ ਨਾ, ਕਬੱਡੀ ਤੇ ਕਪੂਰਥਲਾ ਚੀਜ਼ਾਂ ਕੋਈ ਦੋ ਨਾ। ਆਇਆ shillu ਹੱਲ ਆ ਦਬੁਰਜੀ ਵਾਲਾ, ਆਓ ਸੁਰਖਪੁਰੀਆ ਕੀਪਾ ਵੀ ਪੁੱਜਾ ਹੋਇਆ ਮੂਨਕ ਵਾਲੇ ਗੁਲਜ਼ਾਰੀ ਦੇ ਨਾਲ। ਇਸੇ ਖੇਡ ਮੈਦਾਨ ਦੇ ਵਿੱਚ ਟੱਕਰ ਫਸਮੀ ਰਹਿੰਦੀ ਸੀ। ਆਓ ਇੱਕ ਪਾਸੇ ਕੁਲਦੀਪ ਔਰ ਦੂਜੇ ਪਾਸੇ ਦੀਪ, ਦੀਪ ਤੇ ਕੁਲਦੀਪ, ਦੀਪ ਤੇ ਕੁਲਦੀਪ, ਲੱਗਿਆ ਜ਼ੋਰ, ਬੱਲੇ ਆ ਬੱਲੇ ਆ ਬੱਲੇ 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 ਹੋ ਗਈ ਮੇਰੇ ਮਿੱਤਰੋ।
ਸਵਾਦ
ਸੱਦੇ ਪੱਤਰ ਨੇ ਇਧਰਲੀ ਸਾਈਡ ਇਕਬਾਲ ਕਿ ਮੋਟਰ ਮਿੱਤਰਾਂ ਦੀ ਚੱਲ ਬਰਨਾਲੇ ਚੱਲੀਏ, ਭਾਣਾ ਨਹੀਂ ਲੱਗਣਾ ਸਾਹਮਣੇ ਗੁਰਦਿੱਤ।
ਲਓ ਗੁਰਦਿੱਤ ਕਹਿੰਦੇ ਕਿਸ਼ਨ ਗੜੀਏ ਨੂੰ ਟਾਰਜ ਰੱਖਦੇ ਆ ਤੇ ਦੋ ਖਿਡਾਰੀਆਂ ਦੇ ਦਰਮਿਆਨ ਮੁਕਾਬਲਾ ਸਿਰੇ ਦਾ, ਆਹ ਟੱਕਰ ਦੀ ਗੱਲ ਹੋਣੀ ਹੈ। ਲਓ ਦੋ ਖਿਡਾਰੀਆਂ ਦੇ ਦਰਮਿਆਨ ਹਰਜੋ ਪਾਸੇ ਹਰਜੋ ਪਾਸੇ ਕਬੱਡੀ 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 ਕਬੱਡੀ। ਨਾ ਵੀ ਦਰਸ਼ਕ ਵੀਰੋ, ਜਫਾ ਵਧੀਆ ਲੱਗਾ।
ਹਾਰ ਮਿੱਤਰੋ ਮੁੰਡਾ ਛੇਤੀ ਕਿਤੇ ਮੰਨਦਾ ਨਹੀਂ ਹਾਰ ਮਿੱਤਰੋ, ਖੇਮ ਕਰਨੀਆਂ ਅੱਜ ਦੇ ਸਮੇਂ ਦਾ ਸਟਾਰ ਮਿੱਤਰੋ। ਸਾਹਮਣੇ ਮੁਕਾਬਲਾ ਦੇਖਦੇ ਹਾਂ, ਹਰਪਾਲ ਵੀ ਚੋਟੀ ਦੇ ਮੱਲਾਂ ਨੂੰ ਠੱਲ ਪਾਉਣ ਵਾਲੀ ਗੱਲ ਕਰਦਾ ਹੈ। ਇਹ ਮਝੈਲ, ਉਹ ਮਝੈਲ ਕੋਸ਼ਿਸ਼ ਕਰ ਰਿਹਾ ਹੈ, ਦਬਾਬੇ ਵਾਲੇ ਦੇ ਨਾਲ ਜ਼ੋਰ ਲੱਗ ਰਿਹਾ ਕਿ ਮਾਝਾ ਮਾਲਵਾ ਦਬਾਬਾ ਨਾ ਪੁਆਧ ਦੱਸਿਓ, ਜੇ ਕੋਈ ਪਤਾ ਪੁੱਛੇ ਤਾਂ।
ਵਾਲੇ ਧੰਨਵਾਦ ਹੈ ਸੇਖੋਂ ਟਰਾਂਸਪੋਰਟ ਦੁਬਈ, ਉਹਨਾਂ ਦੇ ਨਾਲ ਜੱਸਾ ਚਾਹਲ ਜੀ, ਜੱਸਾ ਸੰਘਵਾਲ ਵਾਲਾ ਸਾਡਾ ਵੱਡਾ ਵੀਰ, ਨਾਲ ਵਿੱਕੀ ਬੜਿੰਗ ਜੀ ਬੈਠੇ ਨੇ। ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਹੈ। ਦੇਵਾ ਸੇਖੋਂ ਜੀ ਦਾ, ਜੱਸਾ ਚਾਹਲ ਜੀ ਸੰਘਵਾਲ ਤੇ ਉਹਨਾਂ ਦੇ ਨਾਲ ਵਿੱਕੀ ਬੜਿੰਗ ਜੀ, ਬਹੁਤ ਬਹੁਤ ਜੀ ਆਇਆਂ ਨੂੰ, ਬਹੁਤ ਬਹੁਤ ਧੰਨਵਾਦ। ਹਾਂਜੀ, ਓਵਰ ਟੂ ਕਬੱਡੀ।
ਕਿਆ ਬਾਤ ਹੈ। ਦੌਦ ਵਾਲਾ ਪਾਉਂਦਾ ਹੋਇਆ ਰੇਡ। ਹੁਣ ਦੇਖਣਾ ਵੀ ਚਾਰਾਂ ਦੇ ਵਿੱਚੋਂ ਕੌਣ ਕਿਹੜਾ ਬੱਲੇ ਬੱਲੇ ਕਰਾਵੇਗਾ। ਟਾਰਜਨਾ ਪਿਆ ਹੋਇਆ ਪੇਚਾ, ਵੱਜਦੀਆਂ ਧੌਲਾਂ ਦੋ ਖਿਡਾਰੀਆਂ ਦੇ ਦਰਮਿਆਨ। ਕਬੱਡੀ ਕਬੱਡੀ।